ਸਿਟੀ ਕੁਰਾਲੀ ਦੇ ਏਰੀਆ ਦੇ ਵਿੱਚ ਪਿੰਡ ਪੜਿਆਲੇ ਦੇ ਵਿੱਚ ਜੀ ਸਾਨੂੰ ਜਿਹੜੀ ਹੈਗੀ ਹੈ 26 ਦੀ ਦੇਰ ਰਾਤ ਨੂੰ ਸਾਨੂੰ ਇਤਲਾ ਮਿਲਦੀ ਹੈ ਕਿ ਇੱਥੇ ਜਿਹੜੀ ਹੈਗੀ ਹੈ ਇੱਕ ਡੈੱਡ ਬੋਡੀ ਜਿਹੜੀ ਹੈ ਉਹ ਦਾ ਪਤਾ ਲੱਗਿਆ ਤਾਂ ਜਿਹਦੇ ਸਬੰਧ ਦੇ ਵਿੱਚ ਪੁਲਿਸ ਟੀਮ ਇਮੀਡੀਏਟਲੀ ਉੱਥੇ ਪਹੁੰਚਦੀ ਹੈ ਬਾਕੀ ਸਾਰੇ ਵੀ ਸੀਨੀਅਰ ਆਫੀਸਰਸ ਅਸੀਂ ਵੀ ਸਾਰਾ ਮੌਕਾ ਉੱਥੇ ਸਾਰਾ ਇਨਸਪੈਕਟ ਕਰਦੇ ਹਾਂ ਸਾਰਾ ਦੇਖਦੇ ਹਾਂ ਤੋਂ ਪੜਿਆਲੇ ਦੇ ਵਿੱਚ ਇੱਕ ਬਾਗ ਹੈਗਾ ਜੋ ਕਿ ਸੁਰਜੀਤ ਸਿੰਘ ਹੈ ਬੰਦਾ ਉੱਥੇ ਰਹਿੰਦਾ ਉਸ ਦਾ ਬਾਗ ਹੈ ਉਸ ਨੂੰ ਠੇਕੇ ਦੇ ਉੱਤੇ ਬਾਗ ਨੂੰ ਜਿਹੜਾ ਹੈਗਾ ਉਹ ਸ਼ੇਰ ਸਿੰਘ ਨੇ ਲਿੱਤਾ ਹੋਇਆ ਸੀਗਾ ਤੇ ਉਹ ਆਪਣੇ ਪਰਿਵਾਰ ਨਾਲ ਉੱਥੇ ਰਹਿੰਦਾ ਸੀਗਾ। ਤੇ ਸ਼ੇਰ ਸਿੰਘ ਜਿਹੜਾ ਹੈਗਾ ਇਹਦੀ ਇਹ ਆਪਣੀ ਵਾਈਫ ਗੋਮਤੀ ਤੇ ਆਪਣੇ 5 ਮਹੀਨਿਆਂ ਦੇ ਬੱਚੇ ਦੇ ਨਾਲ ਤੇ ਨਾਲ ਇਹਦਾ ਜਿਹੜਾ ਬ੍ਰਦਰ ਇਨ ਲਾ ਹੈ ਗੋਮਤੀ ਦਾ ਬ੍ਰਦਰ ਹੈ ਛੋਟਾ 10-12 ਸਾਲ ਦਾ ਮੁੰਡਾ ਹੈਗਾ। ਉਹਦੇ ਨਾਲ ਇਹ ਉੱਥੇ ਰਹਿੰਦਾ ਸੀਗਾ ਤੇ ਆਪਣਾ ਜਿਹੜਾ ਬਾਗ ਦੇ ਵਿੱਚੋਂ ਫਲ ਫਰੂਟ ਦਾ ਜਿਹੜਾ ਕੰਮ ਕਰਦਾ ਸੀਗਾ। ਸੋ ਇਹਨਾਂ ਦਾ ਸਾਨੂੰ ਇਤਲਾਹ ਇਹ ਆਂਦੀ ਹੈ ਕਿ ਉੱਥੇ ਜਿਹੜੀ ਗੋਮਤੀ ਹੈਲਦੀ ਉਹਦੀ ਇਹ ਸਾਰੇ ਜਣੇ ਜਿਹੜੇ ਹੈਗੇ ਯੂਪੀ ਮੁਜ਼ਫਰਪੁਰ ਸਾਈਡ ਤੋਂ ਬਿਲੋਂਗ ਕਰਦੇ ਨੇ ਕਿ ਉੱਥੇ ਬਾਗ ਦੇ ਅੰਦਰ ਇਹੀ ਪੇੜ ਦੇ ਨਾਲ ਇੱਕ ਵੈਜ ਸ਼ੇਪ ਦੇ ਵਿੱਚ ਜਿਹੜੀ ਹੈਗੀ ਆ ਉਹਦੀ ਆ ਬਾਡੀ ਲਟਕੀ ਹੋਈ ਹੈ ਗਰਦਨ ਵੀ ਬੰਨੀ ਹੋਈ ਹੈ ਤੇ ਪੈਰ ਵੀ ਬੰਨੇ ਹੋਏ ਨੇ ਤੋਂ ਇਸ ਤਰੀਕੇ ਨਾਲ ਸੀਗੀ ਜਦੋਂ ਸਾਨੂੰ ਪਤਾ ਲੱਗਦਾ ਉਸ ਤੋਂ ਪਹਿਲਾਂ ਪਰਿਵਾਰ ਜਿਹੜਾ ਹੈਗਾ ਉਹਨੂੰ ਹਸਪੀਟਲ ਲੈ ਕੇ ਜਾ ਚੁੱਕਿਆ ਸੀਗਾ ਅਸੀਂ ਮੌਕਾ ਸਾਰਾ ਇਨਸਪੈਕਟ ਕਰਦੇ ਹਾਂ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ ਤੇ ਇਹਦੇ ਸਬੰਧ ਦੇ ਵਿੱਚ ਇੱਕ ਜਿਹੜੀ ਐਫ ਆਈ ਆਰ ਨੰਬਰ 79 ਉਨਾਸੀ ਨੰਬਰ ਐਫ ਆਈ ਆਰ ਜਿਹੜੀ ਹੈਗੀ ਹੈ ਦਰਜ ਕੀਤੀ ਜਾਂਦੀ ਹੈ ਅੰਡਰ ਸੈਕਸ਼ਨ 103 ਆ 305 331 8 ਅਤੇ 35 ਬੀ ਐਨ ਐਸ ਦੇ ਅੰਡਰ ਸੋ ਬੇਸਿਕਲੀ ਇਹ ਜਿਹੜੀਆਂ ਧਾਰਾਵਾਂ ਨੇ ਇਹ ਜਿਹੜੀਆਂ ਹੈਗੀਆਂ ਨੇ ਰਾਤ ਨੂੰ ਜਿਹੜਾ ਹੈਗਾ ਕਿਸੇ ਦੇ ਘਰ ਦੇ ਵਿੱਚ ਵੜ ਕੇ ਚੋਰੀ ਦੇ ਇਰਾਦੇ ਨਾਲ ਜਿਹੜਾ ਹੈਗਾ ਕਿਸੇ ਨੂੰ ਗ੍ਰੀਵਿਅਸਲੀ ਹਰਟ ਕਰਨਾ ਤੇ ਉਹਨੂੰ ਮਾਰ ਦੇਣਾ ਉਹ ਮਰਡਰ ਤੇ ਆਪਣਾ ਜਿਹੜਾ ਹੈਗਾ ਚੋਰੀ ਤੇ ਇਹ ਸਾਰਾ ਸਿਸਟਮ ਸੀਗਾ ਇਹਦੇ ਵਿੱਚ ਜਿਹੜੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੁੰਦਾ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਜੀ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈ ਸਾਡੇ ਕੋਲੇ ਕੁਝ ਤੱਥ ਸਾਹਮਣੇ ਆਉਂਦੇ ਨੇ ਤੇ ਕੁਝ ਜਿਹੜਾ ਹੈਗਾ ਇਹਦਾ ਹਸਬੰਡ ਦਾ ਜਿਹੜਾ ਹੈਗਾ ਉਹਦਾ ਸਾਡੇ ਕੋਲੇ ਐਕਸਟਰਾ ਜੁਡੀਸ਼ੀਅਲ ਕੰਫੈਸ਼ਨ ਆਂਦਾ ਜੀਦੇ ਵਿੱਚ ਉਹ ਇਹ ਗੱਲ ਡਿਪੋਜ਼ ਕਰਦਾ ਹੈ ਕਿ ਅਲਟੀਮੇਟਲੀ ਕਤਲ ਜਿਹੜਾ ਹੈਗਾ ਉਹਦੇ ਵੱਲੋਂ ਕੀਤਾ ਗਿਆ ਤੋਂ ਜਦੋਂ ਦੌਰਾਨੇ ਤਫਤੀਸ਼ ਅਸੀਂ ਮੌਕੇ ਦੇ ਉੱਤੇ ਸੀਗੇ ਤਾਂ ਉਹਦੇ ਵਿੱਚ ਜਿਹੜੀਆਂ ਗੱਲਾਂ ਸੀਗੀਆਂ ਕਿ ਲੇਡੀ ਦੇ ਕੰਨ ਦੇ ਵਿੱਚ ਗੋਮਤੀ ਜੋ 22 ਸਾਲ ਦੀ ਲੇਡੀ ਹੈ ਉਹਦੇ ਕੰਨ ਦੇ ਵਿੱਚ ਸੋਨੇ ਦੀਆਂ ਵਾਲੀਆਂ ਵਗੈਰਾ ਸੀਗੀਆਂ ਜਾਂ ਕੁਝ ਉਹਦਾ ਚਾਂਦੀ ਦਾ ਚਾਂਦੀ ਦਾ ਸਮਾਨ ਕਮਰੇ ਦੇ ਵਿੱਚ ਸੀਗਾ ਜਾਂ ਇਸ ਤਰੀਕੇ ਨਾਲ ਚੀਜ਼ਾਂ ਸੀਗੀਆਂ ਵੀ ਉਹ ਗਾਇਬ ਨੇ ਤੋਂ ਮੌਕੇ ਨੂੰ ਜਿਹੜਾ ਰੂਪ ਇਹ ਦਿੱਤਾ ਗਿਆ ਕਿ ਉੱਥੇ ਚੋਰੀ ਦੇ ਸੰਬੰਧ ਦੇ ਵਿੱਚ ਇਹ ਚੀਜ਼ ਹੋਈ ਵੀ ਹੈ ਉਸੇ ਤਰੀਕੇ ਨਾਲ ਹੀ ਅਸੀਂ ਇਨਵੈਸਟੀਗੇਟਿਵ ਕਰ ਰਹੇ ਸੀਗੇ ਬਾਅਦ ਦੇ ਵਿੱਚ ਜਦੋਂ ਇਹਦੇ ਹਸਬੰਡ ਦੇ ਦਿਵਾਰੇ ਇਹ ਗੱਲ ਕਲੀਅਰ ਹੁੰਦੀ ਹੈ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਇਹ ਫਲ ਫਰੂਟ ਦੀ ਢੇੜੀ ਲਾਉਂਦਾ ਫਲ ਫਰੂਟ ਦੀ ਢੇੜੀ ਲਾਉਂਦਾ ਇਹ ਲਾਂਦਾ ਸੀਗਾ ਕੋਰਾਲੀ ਸਿਟੀ ਦੇ ਵਿੱਚ ਉੱਥੇ ਘੁੰਮ ਫਿਰ ਕੇ ਜਿਹੜਾ ਹੈਗਾ ਫਰੂਟ ਵੇਚਦਾ ਨਾਲ ਹੀ ਇਹਦਾ ਜਿਹੜਾ ਬ੍ਰਦਰ ਇਨ ਲਾ ਹੈ ਜਿਹੜਾ ਉਸ ਲੇਡੀ ਦਾ ਬ੍ਰਦਰ ਹੈ ਉਹ ਇਹਦੇ ਨਾਲ ਹੁੰਦਾ ਪਹਿਲਾਂ ਉਹ ਬੱਚਾ ਕਹਿ ਲਓ ਯਾਰ ਤਾਂ ਹੁਸੈਮਿਆ ਸੀਗਾ ਕਿਉਂਕਿ ਬਾਅਦ ਦੇ ਵਿੱਚ ਡੇੜੀ ਦਾ ਪਰਿਵਾਰ ਵੀ ਮੌਕੇ ਦੇ ਉੱਤੇ ਆ ਜਾਂਦਾ ਜਦੋਂ ਦੋ ਤਿੰਨ ਦਿਨਾਂ ਬਾਅਦ ਪਤਾ ਲੱਗਦਾ ਵੀ ਇੱਕ ਦੋ ਦਿਨਾਂ ਬਾਅਦ ਉਸ ਸਕਾਰ ਦੇ ਟਾਈਮ ਦੇ ਉੱਤੇ ਹਾਜ਼ਰ ਆ ਜਾਂਦੇ ਨੇ ਫਿਰ ਉਹ ਬਾਅਦ ਦੇ ਵਿੱਚ ਖੁੱਲ ਕੇ ਦੱਸਦਾ ਇਨੀਸ਼ੀਅਲੀ ਸਾਡੇ ਕੋਲੇ ਗੱਲ ਨਹੀਂ ਆਉਂਦੀ ਕਿਉਂਕਿ ਸਾਨੂੰ ਅਸੀਂ ਸਾਰੇ ਐਂਗਲ ਜਿਹੜੇ ਐਕਸਪਲੋਰ ਕਰ ਰਹੇ ਸੀਗੇ ਉੱਥੇ ਵੀ ਗੱਲ ਸਾਹਮਣੇ ਆਈ ਵੀ ਉਹ ਜਦੋਂ ਫਲ ਫਰੂਟ ਵੇਚ ਰਿਹਾ ਸੀਗਾ ਤਾਂ ਵਿੱਚ ਦੀ 2 ਘੰਟਿਆਂ ਦੇ ਲਈ ਤਕਰੀਬਨ 1.5-2 ਘੰਟਿਆਂ ਦਾ ਕੁਝ ਇਹੋ ਜਿਹਾ ਵਕਫਾ ਹੈ ਜਿਹਦੇ ਲਈ ਐਗਜ਼ੈਕਟ ਨਹੀਂ ਕਹਿ ਸਕਦਾ ਪਰ ਇੱਕ ਚੰਗੇ ਖਾਸ ਸਮੇਂ ਦੇ ਲਈ ਸ਼ੇਰ ਸਿੰਘ ਮੌਕੇ ਦੇ ਉੱਤੇ ਉਸ ਬੱਚੇ ਨੂੰ ਹੀ ਰੇੜੀ ਜੜੀ ਸੰਭਾ ਕੇ ਉਹ ਆਪ ਉੱਥੋਂ ਕੋਈ ਕੰਮ ਦੇ ਲਈ ਚਲਾ ਜਾਂਦਾ ਹੈ। ਤੋਂ ਉਸੇ ਟਾਈਮ ਦੇ ਦੌਰਾਨ ਉਹ ਆ ਕੇ ਪੜਿਆਲੇ ਆਂਦਾ ਹੈ ਉਹ ਉਰਾਲੀ ਤੋਂ ਤੇ ਉਸ ਟਾਈਮ ਦੇ ਉੱਤੇ ਇਹ ਕਤਲ ਕਰਕੇ ਉਹ ਵਾਪਸ ਚਲਾ ਜਾਂਦਾ ਉਹਦੀ ਬੋਡੀ ਨੂੰ ਉੱਥੇ ਹੈਂਗ ਕਰ ਜਾਂਦਾ ਤੇ ਕਰਕੇ ਦੁਬਾਰਾ ਜਿਹੜਾ ਹੈਗਾ ਫਿਰ ਉਹਦੇ ਨਾਲ ਲੜਕੇ ਨਾਲ ਆਪਣਾ ਜਿਹੜਾ ਆਪਣੇ ਬ੍ਰਦਰ ਇਨ ਲਾਅ ਦੇ ਨਾਲ ਆਪਣੇ ਸਾਲੇ ਦੇ ਨਾਲ ਉਹ ਵਾਪਸ ਦੁਬਾਰਾ ਫਿਰ ਉੱਥੇ ਸਪੌਟ ਤੇ ਆਉਂਦਾ ਤੇ ਫਿਰ ਉੱਥੇ ਇਸ ਤਰੀਕੇ ਨਾਲ ਉਹ ਸਮਝੌਨਾ ਕਰਦਾ ਵੀ ਮੇਰੀ ਪਤਾ ਨਹੀਂ ਲੱਗਿਆ ਵੀ ਵਾਈਫ ਕਿੱਥੇ ਚਲੀ ਗਈ ਕਿਉਂਕਿ ਬਿਜਲੀ ਦਾ ਸਵਿੱਚ ਵੀ ਕੱਟ ਜਾਂਦਾ ਸਾਰਾ ਚੀਜ਼ਾਂ ਹੋ ਕਰ ਜਾਂਦਾ ਆ ਕੇ ਜਦੋਂ ਦੇਖਦਾ ਫਿਰ ਉਸ ਤੋਂ ਬਾਅਦ ਬੰਦੇ ਇਕੱਠੇ ਕਰਦਾ ਹੈ ਸੋ ਇਟ ਸੀਮਸ ਲਾਈਕ ਕਿ ਕੇਜੀ ਸ਼ਾਇਦ ਕੋਈ ਚੋਰੀ ਦੇ ਵਜ ਦੇ ਵਿੱਚ ਜਾਂ ਕਿਸੇ ਹੋਰ ਚੱਕਰ ਦੇ ਵਿੱਚ ਉਹਨੂੰ ਰੂਪ ਦਿੱਤਾ ਗਿਆ ਸੀ। ਬਟ ਇਹ ਸਾਰੀ ਗੱਲ ਸਾਨੂੰ ਜਿਹੜੀ ਹੈਗੀ ਡੂਰਿੰਗ ਇਨਵੈਸਟੀਗੇਸ਼ਨ ਫਿਰ ਕਲੀਅਰ ਹੋ ਜਾਂਦੀ ਹੈ ਵੀ ਇਹਨੇ ਖੁਦ ਹੀ ਕਤਲ ਕੀਤਾ ਹੈ। ਜਦੋਂ ਇਹ ਐਸਪੈਕਟ ਆਗੇ ਵੀ ਇਹ ਉਥੋਂ ਕਿਉਂ ਗਿਆ ਸੀਗਾ ਪਹਿਲਾਂ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਤਾਂ ਸਾਰਾ ਦਿਨ ਕੋਰਾਲੀ ਦੇ ਵਿੱਚ ਹੀ ਸੀਗਾ। ਇਹ ਸਾਰੇ ਫੈਕਟਰ ਸਾਹਮਣੇ ਆ ਗਏ ਇਹਦਾ ਐਕਸਟਰਾਜੂਡੀਸ਼ਲ ਕੰਫੈਸ਼ਨ ਆ ਜਾਂਦਾ ਸਾਡੇ ਕੋਲੇ। ਉਸ ਤੋਂ ਬਾਅਦ ਜਿਹੜਾ ਹੈਗਾ ਆ ਇਹਨੇ ਫਿਰ ਆਪਣਾ ਜਿਹੜਾ ਹੈਗਾ ਐਵਿਡੈਂਸ ਦੇ ਵਿੱਚ ਸਾਨੂੰ ਬਾਗ ਦੇ ਵਿੱਚੋਂ ਹੀ ਇੱਕ ਝਾੜ ਦੇ ਥੱਲੇ ਅੱਗੇ ਕਿਉਂਕਿ ਬਾਗ ਜਿਹੜਾ ਹੈਗਾ ਉਹ ਡੇਢ ਕਿੱਲੇ ਦੇ ਵਿੱਚ ਹੈਗਾ ਕਾਫੀ ਵੱਡਾ ਬਾਗ ਹੈ ਤਾਂ ਉਹਦੇ ਵਿੱਚ ਇਹਨੇ ਕਿਤੇ ਜੜੀ ਹੈਗੇ ਨੇ ਥੱਲੇ ਦੱਬ ਕੇ ਰੱਖੇ ਹੋਏ ਸੀਗੇ ਲੁਕੋ ਕੇ ਰੱਖੇ ਹੋਏ ਸੀਗੇ ਉਹਦੇ ਲੇਡੀ ਦੇ ਜਿਹੜੇ ਵਾਲੀਆਂ ਸੀਗੀਆਂ ਉਹ ਵੀ ਬਰਬਤ ਹੋ ਗਈਆਂ ਤੇ ਬਾਕੀ ਹੋਰ ਵੀ ਜਿਹੜੀਆਂ ਇੱਕ ਦੋ ਚੀਜ਼ਾਂ ਚੋਰੀ ਸੀਗੀਆਂ ਉਹ ਸਾਰੀਆਂ ਉੱਥੋਂ ਰਿਕਵਰ ਹੋ ਜਾਂਦੀਆਂ ਨਹੀਂ ਸਨ ਇੰਨਾ ਦਿਰੀ ਜੀ ਆਪਣੇ ਜਿਹੜੇ ਰਿਲੇਸ਼ਨ ਸੀਗੇ ਨਾ ਪਰਿਵਾਰ ਦੇ ਵਿੱਚ ਹਸਬੰਡ ਵਾਈਫ ਦੇ ਉਹ ਠੀਕ ਨਹੀਂ ਸੀਗੇ ਜੀ ਇਹਨਾਂ ਦੇ ਵਿੱਚ ਇਹਨਾਂ ਚ ਕੁਝ ਨਾ ਕਿਸੇ ਗੱਲ ਪਿੱਛੇ ਤਕਰਾਰ ਚੱਲਦਾ ਰਹਿੰਦਾ ਸੀਗਾ ਇਸ ਕਰਕੇ ਜਿਹੜਾ ਹੈਗਾ ਇਹਨਾਂ ਦਾ ਆਪਸ 'ਚ ਇੱਕ ਦੂਜੇ ਪ੍ਰਤੀ ਉਹ ਚੀਜ਼ ਵਧੀ ਹੋਈ ਸੀਗੀ ਮਤਲਬ ਇਹ ਹਸਬੰਡ ਦੇ ਲਈ ਜਿਹੜਾ ਸ਼ੇਰ ਸਿੰਘ ਹੈ ਇਹ ਉਹਦੇ ਲਈ ਕਿਤੇ ਨਾ ਕਿਤੇ ਡੇਲੀ ਦੀ ਜਿਹੜੀ ਚੀਜ਼ ਹੁੰਦੀ ਹੈ ਉਹ ਕੁਝ ਜ਼ਿਆਦਾ ਵਧੀ ਹੋਈ ਸੀਗੀ ਤਾਂ ਉਸ ਚੱਕਰ ਦੇ ਵਿੱਚ ਆ ਕੇ ਇਹਨੇ ਵਾਰਦਾਤ ਨੂੰ ਜਾਂ ਦਿੱਤਾ ਨਹੀਂ ਨਹੀਂ ਜ਼ਿਆਦਾ ਫਿਲਮੀ ਢੰਗ ਦੇ ਨਾਲ ਦਿੱਤਾ ਹੈ ਕਿ ਪਹਿਲਾਂ ਮੈਂ ਮਾਰ ਕੇ ਫਿਰ ਉਸ ਤੋਂ ਬਾਅਦ ਸਾਰਾ ਇਹ ਕੀਨ ਜਿਹੜਾ ਘੜਿਆ ਕਿੰਨੀ ਦੇਰ ਤੋਂ ਇਹ ਪਲੈਨਿੰਗ ਚੱਲ ਰਹੀ ਸੀਗੀ ਕਦੇ ਦਿਨ ਦੀ ਪਲੈਨਿੰਗ ਨਹੀਂ ਹੋਤੀ ਇਹ ਦੇਖੋ ਮੈਂ ਇਹਦੇ ਵਿੱਚ ਇਹ ਹੈ ਕਿ ਹਜੇ ਸੀ ਉਹਦਾ ਪੁਲਿਸ ਡਿਮਾਂਡ ਲਿੱਤਾ ਹੈ ਇਹ ਸਾਰਾ ਇਹ ਤੋਂ ਹਜੇ ਕਲੀਅਰ ਕਰ ਰਹੇ ਹਾਂ ਹਜੇ ਤਾਂ ਉਹ ਜਿਹੜਾ ਹੈਗਾ ਆ ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਨੇ ਆ ਡੂਰਿੰਗ ਇਨਵੈਸਟੀਗੇਸ਼ਨ ਹੀ ਸਾਨੂੰ ਕਲੀਅਰ ਹੋਈਆਂ ਨੇ ਉਹਦੇ ਵੱਲੋਂ ਜਿਹੜੀਆਂ ਚੀਜ਼ਾਂ ਨੇ ਹਜੇ ਪ੍ਰੋਪਰ ਖੁੱਲ ਕੇ ਜਿਹੜੀਆਂ ਇਹ ਹੈਗੀਆਂ ਨੇ ਡੂਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਣਗੀਆਂ ਆ ਇਹ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਪੜਤਾਲ ਕਰ ਰਹੇ ਹਾਂ ਪਰ ਆਬਵੀਅਸਲੀ ਜਿਹੜੀ ਚੀਜ਼ ਉਹਨੇ ਕੀਤੀ ਹੈ ਜਿਸ ਤਰੀਕੇ ਨਾਲ ਉਹਨੇ ਕੀਤੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ ਤੋ ਉਹ ਬੜਾ ਸੋਚੀ ਸਮਝੀ ਤਰੀਕੇ ਨਾਲ ਕੀਤਾ ਕਿ ਕਿਸ ਤਰ੍ਹਾਂ ਉਹ ਪਹਿਲਾਂ ਆਪਣੇ ਸਾਲੇ ਨੂੰ ਪਹਿਲਾਂ ਘਰ ਤੋਂ ਬਾਹਰ ਲੈ ਜਾਂਦਾ ਉਹਦੇ ਨਾਲ ਬਾਹਰ ਹੈ ਹੁਣ ਘਰ ਦੇ ਵਿੱਚ ਕੌਣ ਹੈ ਉਸ ਟਾਈਮ ਹਾਜ਼ਰ ਸਿਰਫ ਲੇਡੀ ਹੈ ਉਹਦੀ ਵਾਈਫ ਤੇ ਉਹਨਾਂ ਦਾ 5 ਮਹੀਨਿਆਂ ਦਾ ਬੱਚਾ ਹੈ ਜੋ ਪਾਲਣੇ ਦੇ ਵਿੱਚ ਹੀ ਪਿਆ ਜਿਹੜਾ ਕੋਈ ਕੁਝ ਕਰ ਨਹੀਂ ਸਕਦਾ ਤੋ ਬਾਗ ਵੀ ਰੋਡ ਤੋਂ ਅੰਦਰ ਜਾ ਕੇ ਹੈ ਕਮਰਾ ਜਿਹੜਾ ਹੈਗਾ ਉੱਥੇ ਪਤਾ ਵੀ ਨਹੀਂ ਲੱਗਦਾ ਜਲਦੀ ਜਲਦੀ ਆਸ-ਪਾਸੇ ਕੋਈ ਜਿਹੜੇ ਥੋੜੇ ਘਰ ਡਿਸਟੈਂਸ ਤੇ ਨੇ ਤਾਂ ਉਹ ਸਾਰੀ ਚੀਜ਼ ਕਰਦਾ ਉਹ ਆਂਦਾ ਵੀ ਸ਼ਾਮ ਨੂੰ ਹੈ ਯਾਨੀ ਕਿ 6 7 ਵਜੇ ਅੱਜਕੱਲ੍ਹ ਨੇਰਾ ਪੈਣ ਲੱਗਿਆ ਆਪਣਾ 6 ਵਜੇ ਤੋਂ ਬਾਅਦ ਸਵਕਛੇ ਤੋਂ ਬਾਅਦ ਪਹੁੰਚ ਜਾਂਦਾ ਹੈ। ਤੋਂ ਉਸ ਟਾਈਮ ਦੇ ਵਿੱਚ ਉਹ ਆ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਕਰਕੇ ਜਾਂਦਾ ਤਾਂ ਜੋ ਦੂਰ ਦਰਾਡੇ ਤੋਂ ਵੀ ਕਿਸੇ ਨੂੰ ਕੋਈ ਵਿਊ ਨਾ ਮਿਲੇ। ਤੋਂ ਉਹ ਵਾਰਦਾਤ ਕਰਕੇ ਵਾਪਸ ਚਲਾ ਜਾਂਦਾ। ਫਿਰ ਨਿਰੇ ਦੇ ਵਿੱਚ ਆਂਦਾ। ਤੋਂ ਉਸ ਤਰੀਕੇ ਨਾਲ ਨੇ ਕੀਤਾ ਤਾਂ ਬਹੁਤ ਮਤਲਬ ਕੀ ਸੋਚੀ ਸਮਝੀ ਤਰੀਕੇ ਨਾਲ ਹੀ ਕੀਤੀ ਗਈ ਹੈ ਇਹ ਚੀਜ਼। ਹੁਣ ਇਹਦੇ ਤੇ ਕਦੋਂ ਤੋਂ ਅਗਰ ਸਰ ਸੀਗਾ ਕਦੋਂ ਤੋਂ ਨੇ ਮਾਈਂਡ ਬਣਾਇਆ ਉਹ ਡੂਰਿੰਗ ਇਨਵੈਸਟੀਗੇਸ਼ਨ ਦੇ ਅਨੁਸਾਰੀ ਗੱਲ ਕਰਦੇ। ਹੈ ਜੀ? ਨਾਲ ਆਸੇ ਨਾਲ ਹੈ ਤਾਂ ਕੋਈ ਗੱਲ ਨਹੀਂ। ਨਹੀਂ ਇਹ ਚ ਕੋਈ ਗੱਲ ਹਜੇ ਤੱਕ ਨਹੀਂ ਜੀ ਇਹ ਜਿਹੀ ਇਹਦੇ ਇਕੱਲੇ ਦੀ ਹੀ ਗੱਲ ਸਾਨੂੰ ਕਲੀਅਰ ਹੋਈ ਹੈ। ਇਨ ਦਾ ਆਪਸ ਚ ਜਿਹੜਾ ਪਰਿਵਾਰਕ ਤੌਰ ਦੇ ਉੱਤੇ ਜੋ ਉਹਦਾ ਚੱਲ ਰਿਹਾ ਸੀ ਸਿਸਟਮ ਉਹ ਉਹਦੇ ਵਿੱਚ ਨੇ ਖੁਦ ਹੀ ਇਹ ਕੰਮ ਕੀਤਾ ਜੀ। ਮਾਰੇ ਕਿਵੇਂ? ਉਹਨਾਂ ਦੇ ਕੀ ਖਿਆਲ ਸੀ ਉਹਦੇ ਕੋਲ ਕਿ ਤੇਰੇ ਕੋਲ? ਇਹਨੇ ਨਾ ਜੀ ਪਹਿਲਾ ਇੱਕ ਡੰਡਾ ਹੈਗਾ ਜਿਹੜਾ ਲੇਡੀ ਦੇ ਮਾਰਿਆ ਉਹਨੇ ਜਿਹਦੇ ਨਾਲ ਥੋੜਾ ਜਿਹਾ ਉਹ ਬੰਦ ਲਾ ਗਈ। ਬਾਕੀ ਗੱਲ ਇਹ ਕੋਈ ਬਾਹਰਲੀ ਐਂਟਰੀ ਤਾਂ ਹੈ ਨਹੀਂ ਸੀਗੀ। ਉਹਦਾ ਹਸਬੰਡ ਸੀਗਾ। ਲੇਡੀ ਵੀ ਕੰਫਰਟੇਬਲ ਸੀਗੀ ਵੀ ਹਸਬੰਡ ਕਰਿਆ ਆਇਆ ਤਾਂ ਉਹਨੇ ਕੀ ਇੱਕਦਮ ਉਹਨੇ ਮਾਰ ਕੇ ਉਹਦੀ ਜਿਹੜੀ ਚੁੰਨੀ ਸੀਗੀ ਉਸੇ ਨਾਲ ਹੀ ਉਹਦਾ ਗੱਲ ਮੰਨ ਲਿਆ। ਉਹ ਗੱਲ ਬਨ ਕੇ ਉਸ ਤੋਂ ਬਾਅਦ ਉੱਥੇ ਹੀ ਜਿਹੜੇ ਇਹਨੂੰ ਚੀਜ਼ਾਂ ਮਿਲੀਆਂ ਉੱਥੇ ਇਰੀਗੇਸ਼ਨ ਵਗੈਰਾ ਦੇ ਲਈ ਨਾ ਤੇ ਪਾਈਪਾਂ ਭਈਆਂ ਹੋਈਆਂ ਨੇ ਪਦਲੀਆਂ ਤਾਂ ਉਹਨਾਂ ਦੇ ਨਾਲ ਹੀ ਉਹਦਾ ਹੱਥ ਬਨਦਾ ਤੇ ਉਹਦੇ ਨਾਲ ਹੀ ਉਹਦੇ ਪੈਰ ਬਨਦੇ ਉਹ ਬਨ ਕੇ ਨਾਲ ਹੀ ਲੈ ਗਿਆ ਤੇ ਉੱਥੇ ਜਿਹੜਾ ਮੌਕਾ ਤੇ ਸੀਗਾ ਜਿਹੜਾ ਹਾਰਡਲੀ 5 ਫੁੱਟ ਦੀ ਉਚਾਈ ਦੇ ਉੱਤੇ 5-6 ਫੁੱਟ ਦੀ ਉਚਾਈ ਦੇ ਉੱਤੇ ਹੀ ਪੇੜ ਸੀਗਾ ਤਾਂ ਉਹ ਪੇੜ ਦੀ ਟਾਣੀ ਦੇ ਨਾਲ ਬਨਦਾ ਜਦੋਂ ਬੰਨਿਆ ਤਾਂ ਉਹ ਲੇਡੀ ਜਿਵੇਂ ਪੈਰ ਵੀ ਥੱਲੇ ਲੱਗਦੇ ਸੀਗੇ ਤਾਂ ਉਹਨਾਂ ਨੂੰ ਵੀ ਉਹਨੇ ਸਾਈਡ ਤੇ ਲਟਕਾਤਾ ਬੰਨਦਾ ਤੋਂ ਉਸ ਤਰੀਕੇ ਨਾਲ ਉਹਦੀ ਜਿਹੜੀ ਹੈਗੀ ਡੈਥ ਹੋਈ ਹੈ ਤਰਾਫ ਨੂੰ ਸਾਨੂੰ ਸਾਨੂੰ 112 ਤੇ ਕਾਲ ਆਈ ਸੀ ਜੀ ਇਹ ਨਾਲ ਇਸੇ ਤੋਂ ਇਸੇ ਵੱਲੋਂ ਕੀਤੀ ਗਈ ਹਾਂਜੀ ਹਾਂਜੀ ਉਹਦੇ ਬਿਆਨ ਦੋਤੀ ਪਰਚਾ ਦਰਜ ਕੀਤਾ ਹਜੇ ਤੱਕ ਕੋਈ ਰਿਕਾਰਡ ਇਹਦਾ ਸਾਹਮਣੇ ਨਹੀਂ ਆਇਆ ਜੀ ਤੇ ਇਹੀ ਜਿਹੜੀ ਹੈਗੀ ਆ ਕੀ ਸਾਡੇ ਕੋਲ ਆਈ ਹੈ ਬਾਕੀ ਇਹ ਪਿੱਛੋਂ ਜਿੱਥੋਂ ਬਿਲੋਂਗ ਕਰਦਾ ਹੈ ਉੱਥੋਂ ਵੀ ਅਸੀਂ ਪਤਾ ਕਰਾ ਰਹੇ ਹਾਂ ਪਰ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੋ ਜੇ ਲੰਬੇ ਸਮੇਂ ਤੋਂ ਬਚਪਨ ਤੋਂ ਹੀ ਰਾਦਰ ਇਹ ਜਿਹੜਾ 10 ਸਾਲ ਦੀ ਏਜ ਤੋਂ ਹੀ ਹੁਣ 25 ਸਾਲ ਦੇ ਕਰੀਬ ਏਜ ਹੈ ਉਦੋਂ ਤੋਂ ਹੀ ਇੱਥੇ ਹੀ ਰਹਿ ਰਿਹਾ ਹੈ ਪਰ ਇਹਦੇ ਮਾਰਨ ਤੋਂ ਬਾਅਦ ਬਾਦ ਕੌਲ ਕੀ ਤੁਹਾਨੂੰ ਜੇ ਤੁਸੀਂ ਬਹੁਤ ਜੀ ਵੱਟ ਤੁਸੀਂ ਕੌਲ ਕੀ ਦੇਖੋ ਇਹ ਨਾ ਐਗਜ਼ੈਕਟ ਜਿਹੜਾ ਟਾਈਮਸ ਨੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਬਟ ਆਈ ਥਿੰਕ ਕਿ ਜਿਹੜੀ ਚੀਜ਼ ਆਈ ਹੈ ਹੁਣ ਸਾਡੇ ਕੋਲੇ ਮੈਂ ਤੁਹਾਨੂੰ ਐਗਜ਼ੈਕਟ ਦੱਸਦਾ ਇਹ 8:19 ਮਿੰਟ ਦੇ ਉੱਤੇ ਇਹ ਵਾਪਸ ਆਂਦਾ ਹੈ ਆਪਦੇ ਬਾਗ ਦੇ ਵਿੱਚ ਉੱਥੇ ਬਾਗ ਦੇ ਵਿੱਚ ਆਂਦਾ ਹੈ ਉਹ ਆਪਣਾ ਜਿਹੜਾ ਪਹਿਲਾਂ ਤਾਂ origianlly ਲੱਗਦੀ ਸੀ ਪਰ ਹੁਣ ਮੈਂ ਕਹਿਣਾ ਕਿ ਡਰਾਮਾ ਕਰਦਾ ਸੀ ਉਸ ਤਰੀਕੇ ਨਾਲ ਇਹ ਇਹ ਉੱਥੇ ਦੱਸਦਾ ਵੀ ਉਹਦੇ ਕਮਰੇ ਦੇ ਵਿੱਚ ਲਾਈਟ ਗਈ ਹੋਈ ਹੈ ਇਹ ਉਹਦਾ MCB ਚੱਕ ਕੇ ਉਹ ਲਾਈਟ ਚਲਾਉਂਦਾ ਹੈ ਲਾਈਟ ਚਲਾ ਕੇ ਦੇਖਦਾ ਹੈ ਫਿਰ ਉਸ ਤੋਂ ਬਾਅਦ ਇਹ ਲੱਭਣ ਦੀ ਕੋਸ਼ਿਸ਼ ਕਰਦਾ ਹੈ ਮਤਲਬ ਫਿਰ ਇਹ ਆਪਣੇ ਨਾਲ ਦੇ ਜਿਹੜੇ ਬੰਦੇ ਨੇ ਰਿਲੇਟਿਵਸ ਉਹਨਾਂ ਨੂੰ ਫੋਨ ਮਾਰਦਾ ਹੈ ਵੀ ਮਿਲ ਨਹੀਂ ਰਹੀ ਪਤਾ ਨਹੀਂ ਕਿੱਥੇ ਚਲ ਗਈ ਉਹਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀਗਾ ਵਾਈਫ ਕੋਲੇ ਕੋਈ ਦਿੱਤਾ ਨਹੀਂ ਹੋਇਆ ਸੀ ਨੇ ਮੋਬਾਈਲ ਫੋਨ ਤਾਂ ਉਹ ਆ ਜਾਂਦੇ ਨੇ ਉਹ ਆ ਕੇ ਫਿਰ ਸਾਰਾ ਲੱਭਦੇ ਨੇ ਤਾਂ ਬਾਗ ਦੇ ਵਿੱਚ ਜਦੋਂ ġੇੜਾ ਮਾਰਦੇ ਨੇ ਤਾਂ ਦੇਖਦੇ ਨੇ ਬਾਗ ਦੇ ਵਿੱਚ ਇੱਕ ਜਗ੍ਹਾ ਤੇ ਬੋਡੀ ਲਟਕੀ ਹੋਈ ਹੈ ਤੋਂ 7:30 ਦੇ ਕਰੀਬ ਮਤਲਬ ਇਹ 9 ਵੀਕ ਤੇ ਘੰਟੇਕ ਦੇ ਵਿੱਚ ਇਹ ਸਾਰਾ ਐਪੀਸੋਡ ਵਾਪਰਦਾ ਹੈ ਜਦੋਂ ਘਰੇ ਵਾਪਸ ਆਉਂਦਾ ਹੈ ਤਾਂ 7:30 ਡੈੱਡ ਬੋਡੀ ਨੂੰ ਲੈ ਜਦੋਂ ਹਸਪੀਟਲ ਲੈ ਕੇ ਜਾਂਦੇ ਨੇ ਉਸ ਤੋਂ ਉਸ ਟਾਈਮ ਸਾਨੂੰ ਜਿਹੜਾ ਹੈਗਾ 112 ਤੇ ਕਾਲ ਰੀਸੀਵ ਹੁੰਦੀ ਹੈ। ਤੋਂ ਉਹ ਜਦੋਂ ਰੀਸੀਵ ਹੁੰਦੀ ਹੈ ਫਿਰ ਅਸੀਂ ਮੌਕਾ ਜਾ ਕੇ ਦੇਖਦੇ ਹਾਂ। ਤੋਂ ਸਾਨੂੰ ਜਿਹੜੀ ਇਤਲਾਹ ਹੈ ਤਕਰੀਬਨ ਆਈ ਥਿੰਕ ਸਾਢੇ 10 ਦੇ ਕਰੀਬ ਸਾਢੇ 9 112 ਦੀ ਕਾਲ ਆ ਜਾਂਦੀ ਹੈ। ਅੱਗੇ ਦੀ ਅੱਗੇ ਫਿਰ ਜਦੋਂ ਜਾ ਕੇ ਸਾਰੀ ਗੱਲ ਵੈਰੀਫਾਈ ਕਰਦੇ ਨੇ ਤਾਂ ਸਾਨੂੰ ਜਿਹੜੀ ਹੈਗੇ 10 ਸਾਢੇ 10 ਸਾਰੇ ਸੀਨੀਅਰ ਆਫੀਸਰਸ ਨੂੰ ਪਤਾ ਲੱਗ ਜਾਂਦਾ। ਜਿਸ ਤਰ੍ਹਾਂ ਇਹ ਕੋਈ ਕਿਸੇ ਤਰੀਕੇ ਦੇ ਨਾਲ ਕਤਲ ਹੋ ਜਾਂਦਾ ਹੈ। ਕੋਈ ਸੀਨੀਅਰ ਦੇਖ ਕੇ ਕੋਈ ਜਦੋਂ ਕੋਈ ਇਸ ਤਰੀਕੇ ਦਾ ਇਹ ਮਲਟੀਪਲ ਅਜੇ ਤੱਕ ਤਾਂ ਜੀ ਦੇਖੋ ਇਹ ਹੈ ਕਿ ਅਸੀਂ ਇਹਦੇ ਅਰੈਸਟ ਪਾਈ ਹੈ ਇਹਦੇ ਚੀਜ਼ਾਂ ਰਿਕਵਰ ਕਰਵਾਈਆਂ ਨੇ ਹੁਣ ਇਹਦੇ ਕਿਸ ਤਰੀਕੇ ਨਾਲ ਕੀ ਪਲੈਨਿੰਗ ਕੀਤੀ ਕੀ ਕੀ ਚੀਜ਼ਾਂ ਸੀਗੀਆਂ ਉਹਦਾ ਰਿਮਾਂਡ ਲਿੱਤਾ ਹੋਇਆ ਹੈ ਉਹਦੇ ਵਿੱਚ ਅਸੀਂ ਸਾਰੀ ਗੱਲਬਾਤ ਕਲੀਅਰ ਕਰਾਂਗੇ ਇਹਨੇ ਕਿਹੜਾ ਰਿਮਾਂਡ ਹੈ ਜੀ ਅਜੇ ਕੱਲ ਤੱਕ ਦਾ ਰਿਮਾਂਡ ਹੈ ਜੀ ਤੇ ਉਸ ਤੋਂ ਬਾਅਦ ਅਸੀਂ ਜਿਵੇਂ ਚੀਜ਼ਾਂ ਜੇ ਸਾਡੇ ਕਲੀਅਰ ਹੋ ਗਈ ਇਨਵੈਸਟੀਗੇਸ਼ਨ ਦਾ ਠੀਕ ਹੈ ਨਹੀਂ ਅਸੀਂ ਰਿਮਾਂਡ ਤੋਰ ਵਧਾ ਕੇ ਉਹਦੇ ਵਿੱਚ ਬਾਕੀ ਹੋਰ ਇਹ ਤਾਂ ਜਿਹੜੀ ਪੁੱਛਕਿਛ ਕਰਾਂਗੇ